ਮਿਲੀ ਸੀ ਕਿ ਪਰਮਜੀਤ ਸਿੰਘ ਪੁੱਤਰ ਦਲੀਪ ਸਿੰਘ ਲੜਾਈ ਝਗੜਾ ਹੋਣ ਕਰਕੇ ਆਪਣੇ ਲੜਕੇ ਨਾਲ ਇਹਦੀ ਡੈੱਡ ਬੋਡੀ ਸਿਵਲ ਹਸਪਤਾਲ ਮੋਰਚੀ ਵਿੱਚ ਰੱਖੀ ਗਈ ਹੈ ਇੱਥੇ ਮੁੱਖ ਅਫਸਰ ਸਾਹਿਬ ਨੇ मौके ਤੇ ਪੁੱਜ ਕੇ ਪੂਰੀ ਪਤਨੀ ਜਰਨਜੀਤ ਕੌਰ ਦੇ ਬਿਆਨ ਤੇ ਉਹਦੇ بیٹے ਬਰਿੰਦਰਪ੍ਰੀਤ ਸਿੰਘ ਦੇ ਖਿਲਾਫ ਐਫਆਈਆਰ ਦਰਜ ਕੀਤੀ ਹੈ ਇਹ ਰਾਤ ਇਹ ਧੀ ਰਾਤ 9:00 ਵਜੇ ਦੀ ਗੱਲ ਹੈ ਮ੍ਰਿਤਿਕ ਪਰਮਜੀਤ ਸਿੰਘ ਦੇ بیٹے ਬਰਿੰਦਰਪ੍ਰੀਤ ਸਿੰਘ ਦਾ ਜਨਮ ਦਿਨ ਸੀ ਉਹ ਜਿੱਦ ਕਰਦਾ ਸੀ ਕਿ ਮੈਨੂੰ ਜਨਮ ਦਿਨ ਤੇ 5000 ਰੁਪਏ ਦੇ ਦੇਵੇ ਪਰ ਪਰਮਜੀਤ ਮ੍ਰਿਤਿਕ ਕਹਿੰਦਾ ਵੀ ਤੂੰ 1000 ਰੁਪਏ ਲੈ ਲੈ ਇਹਦੇ ਨਾਲ ਜਨਮ ਦਿਨ ਬੁਲਾ ਲਾ ਉਹ ਜਿੱਦ ਕਰਦਾ ਰਿਹਾ ਅਤੇ ਕਮਰੇ ਵਿੱਚ ਆਪਣੇ ਜਿੱਦ ਕਰਨ ਤੇ ਆਪਣੇ ਕਮਰੇ 'ਚ ਆਪਣੇ ਪਿਤਾ ਨਾਲ ਹੱਤੋਪਾਈ ਕਰਨ ਲੱਗਿਆ ਇਹਨਾਂ ਰੌਲਾ ਸੁਣ ਕੇ ਗਵੰਡੀ ਕਮਲਜੀਤ ਸਿੰਘ ਆ ਗਿਆ ਇੱਥੇ ਉਹਨੇ ਚਾ ਕੇ ਬਰਿੰਦਰਪ੍ਰੀਤ ਸਿੰਘ ਆਪਣੇ ਪਿਤਾ ਦੇ ਇਹ ਤੇ ਕਪੜੇ ਕੱਟਣ ਵਾਲੀ ਕੈਂਚੀ ਦੇ ਬਾਰ ਕਰੇ ਜਿਹਨਾਂ ਉਹਦੇ ਜਾਫੀ ਹੋ ਗਿਆ ਕਾਫੀ ਬਰਨਾ ਉਥੇ ਸਿਵਲ ਹਸਪਤਾਲ ਕਰਮਜੀਤ ਸਿੰਘ ਉਹਨੇ ਲੈ ਕੇ ਆਏ ਜਿੱਥੇ ਉਹਦੀ ਮ੍ਰਿਤਕ ਕਰਾਰ ਦਿੱਤਾ ਮਾਮਲਾ ਧਰਤੀ ਕਰ ਲੈ ਰਣਜੀਤ ਕੌਰ ਦੇ ਬਿਆਨ ਤੇ ਅਕੀ ਪੋਸਟਮਾਰਟਮ ਕਰਾ ਕੇ ਜਿਵੇਂ ਜਿਸੀ ਵੀ ਸੂਤੋ ਕੀ ਦਰਸ਼ਣ ਫੜ ਕੇ ਕਰਵੀਅਮ ਚ ਦੇ ਦਿੰਦੇ ਜੀ